ਕਾਂਗਰਸੀ ਚਾਹੇ ਆਪਦੀ ਪਾਰਟੀ ਦੇ ਵਿੱਚ ਪਰਪੱਕ ਹੈ, ਪਰ ਪੱਤਰਕਾਰਾਂ ਨੇ ਸਵਾਲ ਪੁੱਛੇ ਪ੍ਰਤਾਪ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ, ਜੋ ਟਕਸਾਲੀ ਕਾਂਗਰਸੀ ਹੈ, ਇਹਨਾਂ ਦੇ ਪਿਤਾ ਵੀ ਪਿਤਾ ਪੁਰਖੀ ਕਾਂਗਰਸੀ ਹੈ, ਪਾਰਟੀ ਨਹੀਂ ਛੱਡੀ ਅੱਜ ਤੱਕ ਇਹਨਾਂ ਨੇ, ਦੋਗਲੀ ਨੀਤੀ ਨਹੀਂ ਅਪਣਾਈ, ਇਹ ਗੱਲ ਮੰਨਣਯੋਗ ਹੈ। ਜਦੋਂ ਇਹਨਾਂ ਨੂੰ ਸਵਾਲ ਪੁੱਛੇ ਕਿ ਪੰਜਾਬ ਵਿੱਚ ਅਕਾਲੀ ਦਲ ਦਾ ਹੋਣਾ ਜ਼ਰੂਰੀ ਹੈ ਜਾਂ ਅਕਾਲੀ ਦਲ ਸਰਜੀਤ ਹੋਣਾ ਜ਼ਰੂਰੀ ਹੈ ਜਾਂ ਖੇਤਰੀ ਪਾਰਟੀ ਸਟੇਟ ਵਿੱਚ ਹੋਣੀ ਚਾਹੀਦੀ ਹੈ, ਤਾਂ ਇਹਨਾਂ ਨੇ ਦੋਨਾਂ ਨੇ ਵਧੀਆ ਸਵਾਲ ਦਿੱਤਾ, ਸਵਾਲ ਦਾ ਜਵਾਬ ਦਿੱਤਾ ਕਿ ਪੰਜਾਬ ਵਿੱਚ ਪੰਥਕ ਜਮਾਤ ਹੈਗੀ, ਪੰਥਕ ਲੋਕ ਹੈ ਤੇ ਪੰਜਾਬ ਵਿੱਚ ਪੰਥਕ ਪਾਰਟੀ ਹੋਣੀ ਜ਼ਰੂਰੀ ਹੈ। ਦੂਸਰੀ ਖੇਤਰੀ ਪਾਰਟੀ ਹੋਣੀ ਜ਼ਰੂਰੀ ਹੈ। ਉਹ ਕਹਿੰਦੇ ਚਾਹੇ ਅਸੀਂ ਕਾਂਗਰਸ 'ਚ ਕੰਮ ਕਰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨੂੰ ਵੋਟ ਪਾਓ, ਅਸੀਂ ਇਹ ਕਹਿੰਦੇ ਹਾਂ ਵੀ ਪੰਜਾਬ ਵਿੱਚ ਅਕਾਲੀ ਦਲ ਹੋਣਾ ਬਹੁਤ ਜ਼ਰੂਰੀ ਹੈ। ਪੰਜਾਬ ਵਿੱਚ ਜਿਹੜਾ ਅਕਾਲੀ ਸੀ ਪਿਛਲੇ ਸਮੇਂ ਤੋਂ, ਪਿਛਲੇ ਸਮੇਂ ਆਪਾਂ ਜਾਈਏ 50 ਸਾਲ ਪਿੱਛੇ, ਤਾਂ ਇਮਾਨਦਾਰ ਲੋਕ ਜਿਹੜੇ ਉਹਦੇ ਵਿੱਚ ਸੀਗੇ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ ਸੀ, ਕੋਈ ਮਤਲਬ ਨਹੀਂ ਸੀ, ਕੋਈ ਉਹਨਾਂ ਕੋਲ ਡਿਗਰੀ ਡਿਪਲੋਮਾ ਨਹੀਂ ਸੀ, ਕੋਈ ਉਹਨਾਂ ਕੋਲ ਹੋਟਲ ਨਹੀਂ ਸੀ, ਉਹ ਗੁਰੂ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਚਾਰ ਰੋਟੀਆਂ ਪੰਗਤ ਵਿੱਚ ਬਹਿ ਕੇ ਖਾਣ ਵਾਲੇ ਬੰਦੇ ਸੀ। ਮਾਸਟਰ ਤਾਰਾ ਸਿੰਘ ਵਰਗੇ, ਲੌਂਗੋਵਾਲ ਵਰਗੇ। ਚਲੋ ਕਿਸੇ ਕਾਰਨ ਲੌਂਗੋਵਾਲ ਨੂੰ ਮਾਰਤਾ, ਉਹ ਵੱਖਰੀ ਗੱਲ ਹੈ। ਉਹ ਕਹਿੰਦਾ ਵੀ ਦੋਵਾਂ ਲੀਡਰਾਂ ਨੇ, ਕਾਂਗਰਸੀਆਂ ਨੇ ਕਿਹਾ ਵੀ ਜਦੋਂ ਦਾ ਸੁਖਬੀਰ ਬਾਦਲ ਆਇਆ, ਇਹਨੇ ਅਕਾਲੀ ਦਲ ਨੂੰ ਖਤਮ ਕਰਤਾ। ਪੰਜਾਬ ਵਿੱਚ ਇੱਕ ਤਾਂ ਬੱਸਾਂ ਦਾ ਬੋਲਬਾਲਾ ਜਿਹੜਾ ਇਹਨੇ ਲਿਆਂਦੀਆਂ, ਪਾਂ ਪਾਂ ਪੀ ਪੀ ਹੁੰਦੀ ਰਹਿੰਦੀ ਹੈ। ਇੱਕ ਹੋਟਲ ਕਿਵੇਂ ਬਣਨੇ ਨੇ ਉਹ ਇਹਨੇ ਦੱਸਿਆ, ਦੂਜਾ ਪੈਕੇਜ ਕਿਵੇਂ ਖਾਣੇ ਆ ਉਹ ਇਹਨੇ ਦੱਸਿਆ, ਤੀਜਾ ਸੀਟਾਂ ਕਿਵੇਂ ਪੈਸਿਆਂ ਨਾਲ ਕੱਢੀਆਂ ਜਾਂਦੀਆਂ ਉਹ ਇਹਨੇ ਪਿਰਤ ਪਾਈ ਹੈ। ਚੌਥਾ ਉਹ ਕਹਿੰਦੇ ਜੀ ਪਰਚੇ, ਝੂਠੇ ਪਰਚੇ ਕਿਵੇਂ ਕਰਾਉਣੇ ਨੇ।
ਕਿਸੇ ਨੂੰ ਡਰਾਉਣਾ ਕਿਵੇਂ ਹੈ, ਕਿਸੇ ਦੇ ਕਾਰੋਬਾਰ ਤੇ ਕਬਜ਼ਾ ਕਿਵੇਂ ਕਰਨਾ ਹੈ, ਕਹਿੰਦਾ ਉਹ ਇਹਦੇ ਕੋਲੇ ਖਿਤਾਬ ਹੈ। ਤੇ ਸਭ ਤੋਂ ਵੱਡੀ ਗੱਲ ਉਹ ਕਹਿੰਦੇ ਚਿੱਟਾ ਪੰਜਾਬ ਵਿੱਚ ਅਸੀਂ ਵੇਖਿਆ ਨਹੀਂ ਸੀ ਕਿਹੋ ਜਿਹਾ ਹੁੰਦਾ, ਇਹ ਲਿਆਉਣ ਵਾਲੇ ਨੇ। ਬਹੁਤ ਵੱਡੀ ਗੱਲ ਕਹੀ ਹੈ। ਦੂਸਰੇ ਪਾਸੇ ਬਾਦਲ ਕਹਿੰਦੇ 5 ਵਾਰ ਮੁੱਖ ਮੰਤਰੀ ਆਪਦੇ ਦਮ ਤੇ ਬਣ ਗਿਆ, ਉਹਨੇ ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੱਤਾ ਸੀਗਾ। ਜੇ ਨਿਰਾਸ਼ ਹੁੰਦਾ ਸੀ ਕੋਈ ਉਹਦੇ ਘਰੇ ਤੜਕੇ ਜਾਂਦਾ, ਭਾਈ ਗੱਲ ਦੱਸ। ਤੇ ਆਪਣੇ ਤਾਂ ਇੱਥੇ ਚੁਗਲੀਆਂ ਕਰਕੇ ਲੜਾ ਦਿੰਦੇ ਇੱਕ ਦੂਜੇ ਨੂੰ ਵੀ ਤੈਨੂੰ ਉਹਨੇ ਕਹਿਤਾ, ਤੈਨੂੰ ਇਹਨੇ ਕਹਿਤਾ। ਉਹ ਕਹਿੰਦੇ ਅਕਾਲੀ ਦਲ ਸੁਰਜੀਤ ਹੋਣਾ ਜ਼ਰੂਰੀ ਹੈ, ਲੇਕਿਨ ਸੁਖਬੀਰ ਬਾਦਲ ਨੇ ਆਪਦੇ ਪਿਓ ਦੀ ਪੱਗ ਰੋਲਤੀ। ਐਡੇ ਐਡੇ ਇਲਜ਼ਾਮ ਕਦੇ ਅਕਾਲੀ ਦਲ ਤੇ ਲੱਗੇ ਨਹੀਂ ਸੀ ਜਿੰਨੇ ਸੁਖਬੀਰ ਬਾਦਲ ਵੇਲੇ ਲੱਗੇ। ਨਸ਼ਿਆਂ ਦਾ ਭਰਮਾਰ ਹੋਣੀ, ਬੱਸਾਂ ਤੇ ਕਬਜ਼ੇ ਕਰਨੇ, ਬੱਸਾਂ ਦਾ ਕਾਰੋਬਾਰ ਨੂੰ ਵਧਾਉਣਾ, ਹੋਰ ਹੋਟਲਾਂ ਤੇ ਕਬਜ਼ੇ ਕਰਨੇ, ਝੂਠੇ ਪਰਚਿਆਂ ਦੀ ਭਰਮਾਰ, ਬੇਅਦਬੀਆਂ ਕਰਾਉਣੀਆਂ, ਝੂਠੀਆਂ ਸਹੁੰਆਂ ਖਾਣੀਆਂ, ਨਜਾਇਜ਼ ਮੁੰਡਿਆਂ ਨੂੰ ਕੁਟਵਾਇਆ ਜਾਣਾ, ਪਰਚੇ ਦਰਜ ਕਰਾਏ ਜਾਣੇ, ਮਾਫੀਆਂ ਦੇਣੀਆਂ, ਸ਼੍ਰੋਮਣੀ ਕਮੇਟੀ ਨੂੰ ਆਪਦੀ ਇੱਕ ਜਾਇਦਾਦ ਬਣਾ ਲੈਣੀ, ਆਪਦੀ ਹਕੂਮਤ ਦੇ ਥੱਲੇ ਰੱਖਣਾ, ਜਥੇਦਾਰਾਂ ਨੂੰ ਪਿੰਡ ਬੁਲਾਉਣਾ, ਜੋ ਹੁਕਮ ਨਾਮੇ ਕਹਿ ਕੇ ਫਰਮਾਨ ਕਰਾਉਣੇ, ਬਾਦਲ ਪਿੰਡ ਦੇ ਵਿੱਚ ਇੱਕ ਸ਼੍ਰੋਮਣੀ ਕਮੇਟੀ ਨੂੰ ਗਠਿਤ ਕਰਨਾ। ਇਹ ਮੰਨਣਯੋਗ ਹੈ ਜਿਹੜੇ ਦੋਨੇ ਲੀਡਰਾਂ ਨੇ ਕਿਹਾ ਵੀ ਠੀਕ ਹੈ। ਜੇ ਸੁਖਬੀਰ ਬਾਦਲ ਅੱਜ ਅਕਾਲੀ ਦਲ ਤੋਂ ਲਾਂਭੇ ਹੋ ਜੇ, ਅਕਾਲੀ ਦਲ ਦੁਬਾਰਾ ਸੁਰਜੀਤ ਹੋ ਸਕਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਇਹਨਾਂ ਤੋਂ ਬਾਗੀ ਹੋਏ ਆ, ਉਹ ਕਹਿੰਦੇ ਸੀ ਟਕਸਾਲੀ ਹੈ, ਪਰ ਉਹਨਾਂ ਨੇ ਵੀ 2 ਰੁਪਈਆਂ ਦਾ ਸਾਧਨ ਕੀਤਾ, ਉਹਦਾ ਕੰਮ ਇੱਕ ਪਾਰਟੀ ਨੂੰ ਸਾਧਨ ਬਣਾਇਆ ਆਪਦੀ ਲੀਡਰਸ਼ਿਪ ਵੇਲੇ ਜਦੋਂ ਸਰਕਾਰ ਸੀ, ਤੇ ਹੁਣ ਉਹ ਕਹਿੰਦੇ ਖਾ ਪੀ ਕੇ ਤੇ ਆਪ ਪਾਸੇ ਹੋ ਗਏ ਤੇ ਇਹਨੂੰ ਮੂਹਰੇ ਕਰਤਾ। ਇੱਕ ਸਭ ਤੋਂ ਵੱਡੀ ਗੱਲ ਕਹੀ ਹੈ ਕਿ ਜਿਹੜੇ ਪਾਰਟੀ 'ਚ ਦਰੀਆਂ ਝਾੜਦੇ ਸੀ, ਕੰਮ ਕਰਦੇ ਸੀ, ਆਮ ਵਰਕਰ ਸੀ, ਉਹ ਟਿਕਟਾਂ ਤੋਂ ਵਾਂਝੇ ਰਹਿ ਗਏ, ਜਿਹੜੀ ਨਵੇਂ ਮੁੰਡੇ ਲੈ ਲਏ, ਲੀਡਰ ਪੈਦਾ ਕਰ ਲਏ, ਉਹ ਗਲਤ ਗਾਈਡ ਕਰਕੇ ਸੁਖਬੀਰ ਬਾਦਲ ਨੂੰ ਜ਼ੀਰੋ ਕਰਤਾ। ਇਹ ਮੰਨਣਯੋਗ ਹੈ। ਇਹ ਗੱਲ ਪਰਮਿੰਦਰ ਢੀਂਡਸਾ ਵੀ ਪਿੱਟੀ ਜਾਂਦਾ ਹੈ, ਇਹ ਚਰਨਜੀਤ ਬਰਾੜ ਵੀ ਕਹੀ ਜਾਂਦਾ ਹੈ, ਸੁਖਦੇਵ ਸਿੰਘ ਢੀਂਡਸਾ ਜੀ ਵੀ ਕਹੀ ਜਾਂਦੇ ਹੈ, ਹੋਰ ਬ੍ਰਹਮਪੁਰੇ ਵਰਗੇ ਕਹਿ ਕੇ ਗਏ ਨਾ, ਪਟਿਆਲੇ ਤੋਂ ਮੰਤਰੀ ਰਹੇ ਨੇ, ਉਹਨਾਂ ਨੇ ਕਿਹਾ, ਮਲੂਕੇ ਵਰਗਿਆਂ ਨੇ ਕਿਹਾ, ਇੱਕ ਨਹੀਂ ਅਨੇਕਾਂ ਲੀਡਰਾਂ ਨੇ ਕਿਹਾ ਕਿ ਭਾਈ ਪ੍ਰਧਾਨ ਉਹਨਾਂ ਦੇ ਮਗਰ ਲੱਗ ਕੇ ਪਾਰਟੀ ਨੂੰ ਖਤਮ ਕਰੀ ਜਾਂਦਾ। ਹੁਣ ਚਲੋ ਬਦਲਾਅ ਤਾਂ ਆਉਂਦਾ ਹੀ ਰਹਿੰਦਾ ਹੈ। 1986 ਚ ਆਇਆ ਸੀ, 99 ਚ ਆਇਆ, ਸਿਮਰਜੀਤ ਮਾਨ ਵਰਗੇ ਜਿਤਿਆਤੇ ਸੀ, ਲੇਕਿਨ ਕਿਸੇ ਚੀਜ਼ ਨੂੰ ਚਲਾਉਣ ਵਾਸਤੇ ਤਜਰਬਾ ਚਾਹੀਦਾ। ਬਦਲਾਅ ਨਹੀਂ, ਬਦਲਾਅ ਆਉਂਦੇ ਜਾਂਦੇ ਰਹਿੰਦੇ ਆ। ਹੜ੍ਹ ਆਉਂਦੇ ਆ, ਸੁਨਾਮੀ ਲਹਿਰਾਂ ਆਉਂਦੀਆਂ, ਉਹਦਾ ਟਰੀਟਮੈਂਟ ਕਰਕੇ ਉਸ ਹੜ੍ਹ ਨੂੰ, ਪਾਣੀ ਨੂੰ ਸਾਂਭਣਾ ਇੱਕ ਸਿਆਣੇ ਬੰਦੇ ਦੇ ਹੱਥ ਵਿੱਚ ਹੁੰਦੀ ਹੈ ਵੀ ਕੋਈ ਗੱਲ ਨਹੀਂ, ਆ ਜਾਣ ਜਿੰਨੇ ਮਰਜ਼ੀ। ਹੁਣ ਬਦਲਾਅ ਦੀ ਸਰਕਾਰ ਬਣੀ ਹੈ, ਲੇਕਿਨ ਜਿਹੜਾ ਤਜਰਬੇਕਾਰ ਬੰਦਾ ਹੈ ਉਹ ਕਦੇ ਫੇਲ ਨਹੀਂ ਹੁੰਦਾ, ਉਤਰਾਅ ਚੜ੍ਹਾਅ ਆਉਂਦਾ ਰਹਿੰਦਾ। ਹੁਣ ਸੁਖਬੀਰ ਬਾਦਲ ਜੀ ਜੇ ਪਾਰਟੀ ਤੋਂ ਸਾਲ 2 ਸਾਲ ਪਾਸੇ ਹਟ ਜਾਣ ਤਾਂ ਪਾਰਟੀ ਦੁਬਾਰਾ ਸੁਰਜੀਤ ਹੋ ਸਕਦੀ ਹੈ। ਉਹ ਕਹਿੰਦੇ ਜੀ ਇਹਨਾਂ ਨੇ ਅਕਾਲੀ ਦਲ ਵੀ ਰੋਲਤਾ, ਰੰਧਾਵਾ ਸਾਹਿਬ ਕਹਿੰਦੇ ਅਕਾਲੀ ਦਲ ਵੀ ਰੋਲਤਾ, ਬਾਦਲ ਨੇ ਆਪਦੇ ਪਿਓ ਦੀ ਪੱਗ ਵੀ ਰੋਲਤੀ ਤੇ ਜਿਹੜੀ ਲੀਡਰਸ਼ਿਪ ਸੀ ਉਹ ਵੀ ਮਿੱਟੀ ਵਿੱਚ ਸਮਾਪਤ ਕਰਤੀ। ਕੁਦਰਤ ਵੱਲੋਂ ਕਹਿੰਦੇ ਲੱਗਿਆ ਹੋਇਆ ਸਰਾਫ ਹੈ, ਇਹ ਕਈ ਪੀੜ੍ਹੀਆਂ ਤੱਕ ਲੱਗਿਆ ਰਹਿੰਦਾ ਜਦੋਂ ਕੋਈ ਆਪਾਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ। ਠੀਕ ਹੈ, ਸੁਖਬੀਰ ਬਾਦਲ ਮਾਫੀਆਂ ਮੰਗਦਾ ਹੈ, ਸੁਖਬੀਰ ਬਾਦਲ ਕਹਿੰਦਾ ਹੈ, ਪਰ ਭਾਈ ਜਦੋਂ ਸਰਕਾਰ ਸੀ ਉਹਦੇ ਹਕੂਮਤ ਦੇ ਪ੍ਰਧਾਨ ਚੌਧਰਦਾਰੀ ਔਰ ਉਹਦੇ ਰਾਜੇ ਨਾਇਕ ਉਹ ਤੁਸੀਂ ਸੀ, ਜਿਹੜੀ ਤੁਹਾਡੇ ਥੱਲੇ ਅਫਸਰਸ਼ਾਹੀ ਲੀਡਰਸ਼ਿਪ ਕੰਮ ਕਰਦੀ ਸੀ, ਤੁਸੀਂ ਉਹਨੂੰ ਉਸ ਮੈਨੇਜਮੈਂਟ ਨੂੰ ਕਵਰ ਕਰਕੇ ਰੱਖਣਾ ਸੀ। ਹੁਣ ਜ਼ਿੰਮੇਵਾਰੀ ਤੁਹਾਡੀ ਹੈ, ਉਪ ਮੁੱਖ ਮੰਤਰੀ ਤੁਸੀਂ ਸੀ, ਮੁੱਖ ਮੰਤਰੀ ਤੁਹਾਡੇ ਫਾਦਰ ਸਾਹਿਬ ਸੀ, ਗ੍ਰਹਿ ਮੰਤਰਾਲਾ ਤੁਹਾਡੇ ਕੋਲ ਸੀ, ਤੁਹਾਡੀ ਪਤਨੀ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਸੀ, ਮਜੀਠੀਆ ਰੈਵਨਿਊ ਮਿਨਿਸਟਰ ਸੀ। ਤਾਂ ਹੁਣ ਉਹ ਕਹਿੰਦੇ ਵੀ ਜਦੋਂ ਜ਼ਿੰਮੇਵਾਰੀ ਤੁਹਾਡੀ ਸੀ, ਤੁਸੀਂ ਇਸ ਪਾਰਟੀ ਦੇ ਕਰਤਾ ਧਰਤਾ, ਇਹਦੇ ਪ੍ਰਧਾਨ ਹੋ, ਤਾਂ ਤੁਸੀਂ ਪਾਰਟੀ ਨੂੰ ਤੇ ਲੋਕਾਂ ਦੀ ਸਾਖ ਨੂੰ ਬਚਾ ਕੇ ਰੱਖਣਾ ਸੀ। ਹੁਣ ਨਾਲੇ ਤਾਂ ਪਾਰਟੀ ਖਤਮ ਕਰਤੀ, ਨਾਲੇ ਲੋਕ ਵਿਰੁੱਧ ਕਰ ਲਏ, ਨਾਲੇ ਗੁਰੂ ਸਾਹਿਬ ਨੂੰ ਵਿਰੁੱਧ ਕਰ ਲਿਆ, ਬੇਅਦਬੀਆਂ ਹੋਈਆਂ, ਉਹ ਵੀ ਪੰਥਕ ਪਾਰਟੀ ਦੇ ਵਿੱਚ ਜਿਹਦਾ ਰਾਜ ਭਾਗ ਹੋਵੇ। ਸੋ ਇਸ ਕਰਕੇ ਜਿਹੜੇ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਨੇ ਬਿਆਨ ਦਿੱਤੇ ਨੇ, ਉਹਨਾਂ ਨਾਲ ਅਸੀਂ ਸਹਿਮਤ ਹੁੰਨੇ ਆ। ਉਹ ਕਹਿੰਦੇ ਵੀ ਅਸੀਂ ਕਾਂਗਰਸ 'ਚ ਕੰਮ ਕਰਦੇ ਆ, ਕਰਦੇ ਰਹਾਂਗੇ, ਪਰ ਖੇਤਰੀ ਪਾਰਟੀ ਪੰਜਾਬ ਦੇ ਵਿੱਚ ਹੋਣੀ ਜ਼ਰੂਰੀ ਹੈ, ਪਰ ਬਾਦਲ ਕਿਆਂ ਨੂੰ ਉਹ ਤੋਂ ਲਾਂਭੇ ਹੋ ਜਾਣਾ ਚਾਹੀਦਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਧੰਨਵਾਦ।